ਆਜੋ ਅੱਗੇ ਆਜੋ।
ਆਓ ਪਿੱਛੇ ਨੂੰ ਕਰ ਲਓ, ਟਾਕੀ ਨਹੀਂ ਖੁੱਲਣੀ। ਪਿੱਛੇ ਕਰ ਲਓ, ਟਾਕੀ ਨਹੀਂ ਖੁੱਲਣੀ।
3 ਨਵੰਬਰ ਨੂੰ ਰਾਤ ਇੱਕ ਮਾਣਕੀ ਪਿੰਡ ਵਿਖੇ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਧਰਮਵੀਰ ਏਲੀਅਸ ਧਰਮਾ ਤੇ ਉਹਦਾ ਇੱਕ ਸਾਥੀ ਗੁਰਵਿੰਦਰ ਤੇ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਲਵਪ੍ਰੀਤ ਆ, ਤਿੰਨ ਮੁੰਡੇ ਖੜੇ ਸੀਗੇ। ਇਹਨਾਂ ਦੇ ਉੱਪਰ ਦੋ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ, ਜਿਨ੍ਹਾਂ ਨੇ ਫਾਇਰਿੰਗ ਕੀਤੀ। ਇਸ ਫਾਇਰਿੰਗ ਦੇ ਵਿੱਚ ਧਰਮਾ ਜੋ ਪਰਸਨ ਹੈ, ਉਹਨੂੰ ਬਰਸ਼ ਆਫ ਕਰਕੇ ਬੁਲੇਟ ਨਿਕਲ ਗਈ ਥੀ, ਬਟ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਗੋਲੀ ਉਹਦੀ ਬੱਖੀ 'ਚ ਲੱਗੀ, ਜਿਹਦੇ ਕਰਕੇ ਉਹਦੀ ਫਿਰ ਹਸਪੀਟਲ ਜਾ ਕੇ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮਰਡਰ ਦੀ FIR ਦਰਜ ਕੀਤੀ ਤੇ ਅੱਗੇ ਤਫਤੀਸ਼ ਕੀਤੀ ਤੇ ਇਹਨਾਂ ਦੇ 12-13 ਸਾਥੀਆਂ ਨੂੰ, ਜੋ ਫਰੈਂਡਸ ਐਂਡ ਐਸੋਸੀਏਟ ਸੀਗੇ, ਉਹਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ। ਤੇ ਕੱਲ ਅਰਲੀ ਮਾਰਨਿੰਗ ਚਾਰ ਜੋ ਮੇਨ ਅਕਿਊਜ਼ਡ ਸੀਗੇ ਫਾਇਰਿੰਗ ਦੇ, ਜੋ ਸ਼ੂਟਰ ਸੀਗੇ, ਉਹਨਾਂ ਨੂੰ ਤਰਨ ਤਾਰਨ ਤੋਂ ਖੰਨਾ ਪੁਲਿਸ ਨੇ ਐਸਪੀਡੀ ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ ਸੀਆਈਏ ਦੀ ਟੀਮਸ ਪੂਰੀ, ਜਿਨ੍ਹਾਂ ਦੇ ਨਾਲ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਵੀ ਸੀਗੇ, ਇਹਨਾਂ ਨੇ ਜਾ ਕੇ ਚਾਰੋਂ ਕੇ ਚਾਰੋਂ ਅਕਿਊਜ਼ਡ, ਜਿਨ੍ਹਾਂ ਦੇ ਵਿੱਚੋਂ ਮੇਨ ਜੋ ਹੈ ਉਹ ਹਰਕਰਨ ਏਲੀਅਸ ਕਰਨ ਮਾਦਪੁਰ ਤੇ ਗੁਰਤੇਜ ਤੇਜੀ ਏਲੀਅਸ ਤੇਜੀ ਚੱਕ, ਆ ਦੋਨੋਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ। ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਾਥੀ ਰਾਜਵੀਰ ਰੈਜ਼ੀਡੈਂਟ ਆਫ ਮਾਦਪੁਰ ਹੈਗਾ ਤੇ ਇੱਕ ਜੱਸਾ ਹੈਗਾ, ਉਹ ਚੱਕਸਰਾਏ ਦਾ ਹੈਗਾ। ਇਹ ਚਾਰੋਂ ਕੇ ਚਾਰੋਂ ਨੂੰ ਫੜ ਲਿਆ ਸੀਗਾ। ਤੇ ਇਹਨਾਂ ਦੀ ਜਦੋਂ ਤਫਤੀਸ਼ ਕੀਤੀ, ਜਦੋਂ ਇੰਟਰੋਗੇਸ਼ਨ ਕੀਤੀ ਤੇ ਇਹਨਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਜੋ ਧਰਮਵੀਰ ਤੇ ਉਹਦੇ ਸਾਥੀਆਂ ਨੇ ਕਰਨ ਮਾਦਪੁਰ, ਜੋ ਛੋਟਾ ਗੈਂਗਸਟਰ ਹੈਗਾ, ਉਹਦੇ ਫਾਦਰ ਦੇ ਨਾਲ ਇਹਨਾਂ ਨੇ ਲੜਾਈ ਝਗੜਾ ਕਰਕੇ ਉਹਨੂੰ ਕੁੱਟਿਆ ਸੀਗਾ ਤੇ ਆ ਇਹਨਾਂ ਦੀ ਵਜ੍ਹਾ ਰੰਜਿਸ਼ ਸੀਗੀ ਇਸ ਫਾਇਰਿੰਗ ਦੇ ਲਈ ਤੇ ਇਹਨਾਂ ਨੇ ਉਸ ਦਾ ਬਦਲਾ ਲੈਣ ਦੇ ਲਈ ਆ ਫਾਇਰਿੰਗ ਕੀਤੀ ਸੀਗੀ। ਤੇ ਇਹਨਾਂ ਨੇ ਅੱਗੇ ਫਿਰ ਦੱਸਿਆ ਸਾਨੂੰ ਕਿ ਜੋ ਦੌਰਾਨੇ ਇਹਨਾਂ ਨੇ ਜੋ ਵਾਰਦਾਤ ਵੇਲੇ ਜੋ ਅਸਲਾ ਵਰਤਾ, ਉਹਨੂੰ ਇੱਥੇ ਆ ਜੋ ਬਿਲਡਿੰਗ ਹੈਗੀ, ਇੱਕ ਡੀਫੰਕਟ ਟੋਲ ਪਲਾਜ਼ਾ ਹੈਗਾ ਕੁੱਬਾ ਪਿੰਡ ਦੇ ਨੇੜੇ, ਇੱਥੇ ਇਹਨਾਂ ਨੇ ਇਸ ਬਿਲਡਿੰਗ ਦੇ ਵਿੱਚ, ਕਿਉਂਕਿ ਆ ਵੀਰਾਨ ਬਿਲਡਿੰਗ ਹੈਗੀ, ਇੱਥੇ ਲੁਕੋ ਕੇ ਚਲੇ ਗਏ ਸੀਗੇ। ਤੇ ਇਹਨਾਂ ਨੇ ਵੈਪਨ ਬਾਰੇ ਦੱਸਿਆ ਤੇ ਇਹਨਾਂ ਨੇ ਐਗਜ਼ੈਕਟ ਲੋਕੇਸ਼ਨ, ਕਿਉਂਕਿ ਪੁਲਿਸ ਨੂੰ ਕਨਫਰਮ ਕਰਨੀ ਸੀਗੀ, ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ। ਜਦੋਂ ਪੁਲਿਸ ਇੱਥੇ ਪਹੁੰਚੀ ਤੇ ਜਿੱਥੇ ਇਹਨਾਂ ਨੇ ਵੈਪਨ ਲੁਕੋਇਆ ਸੀਗਾ ਤੇ ਜਿਵੇਂ ਹੀ ਵੈਪਨ ਦੇ ਕੋਲ ਪਹੁੰਚੇ ਤੇ ਹਰਕਰਨ ਉਰਫ ਕਰਨ ਨੇ ਵੈਪਨ ਕੱਢਿਆ ਆਪਣਾ ਜੋ 32 ਬੋਰ ਪਿਸਟਲ ਹੈਗੀ ਤੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਤੇ ਕਿਉਂਕਿ ਉਹ ਛੋਟੀ ਜਗ੍ਹਾ ਸੀਗੀ, ਇਮੀਡੀਏਟਲੀ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਤੇ ਉਹਨੂੰ, ਤਾਂ ਕਿ ਉਹ ਪੁਲਿਸ ਕਸਟਡੀ ਤੋਂ ਭੱਜ ਨਾ ਜਾਏ, ਤੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਨੂੰ ਕਾਬੂ 'ਚ ਕੀਤਾ। ਤੇ ਇਸ ਪੂਰੇ ਪ੍ਰਕਰਨ ਦੇ ਵਿੱਚ ਪੁਲਿਸ ਦੇ ਜੋ ਸੀਆਈਏ ਇੰਚਾਰਜ ਹੈ, ਉਹਨਾਂ ਨੂੰ ਵੀ ਉਹਨਾਂ ਦੀ ਪੱਟ ਦੇ ਵਿੱਚ ਗੋਲੀ ਵੱਜੀ ਤੇ ਜੋ ਅਕਿਊਜ਼ਡ ਹੈਗਾ ਇਹਨੂੰ ਕਾਬੂ ਕਰਨ ਦੇ ਲਈ ਇਹਦੇ ਜੋ ਘੁਟਨਾ ਹੈਗਾ ਉਹਦੇ ਉੱਪਰ ਵੀ ਗੋਲੀ ਵੱਜੀ ਤੇ ਇਹਨੂੰ ਕਾਬੂ ਕਰ ਲਿਆ ਗਿਆ। ਜੋ ਇਹਦਾ ਦੂਜਾ ਸਾਥੀ ਗੁਰਤੇਜ ਤੇਜੀ ਸੀਗਾ, ਕਿਉਂਕਿ ਆ ਜੋ ਵੈਪਨ ਨੂੰ ਲੁਕਾਉਣ ਦੀ ਜਗ੍ਹਾ ਫਸਟ ਫਲੋਰ ਤੇ ਸੀਗੀ ਤੇ ਉੱਥੇ ਵੱਡੀ ਵੱਡੀ ਖਿੜਕੀਆਂ ਹੈ, ਖੁੱਲੀ ਜਗ੍ਹਾ ਹੈ, ਉੱਥੋਂ ਉਹਨੇ ਛਾਲ ਮਾਰਤੀ ਭੱਜਣ ਦੇ ਲਈ। ਤੋਂ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ I think ਥੋੜੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਹੈ ਉੱਥੇ ਵੀ ਇੰਜਰੀ ਦੱਸਦਾ ਹੈਗਾ ਤੇ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਸ ਤੇ ਇਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਸਮਰਾਲਾ ਲੈ ਕੇ ਜਾਇਆ ਗਿਆ। ਤੇ ਇਹਦੇ ਨਾਲ ਨਾਲ ਸਾਡੇ ਸੀਆਈਏ ਇੰਚਾਰਜ, ਜਿਨ੍ਹਾਂ ਨੇ ਬਹੁਤ ਹੀ ਬਹਾਦੁਰੀ ਦੇ ਨਾਲ ਇਨ ਦੋਨਾਂ ਨੂੰ ਕਾਬੂ ਵੀ ਕੀਤਾ ਤੇ ਉਹਨਾਂ ਨੂੰ ਵੀ ਜੋ ਬੁਲੇਟ ਇੰਜਰੀ ਹੋਈ ਹੈ ਉਹਨਾਂ ਦਾ ਵੀ ਇਲਾਜ ਸਿਵਲ ਹਸਪੀਟਲ ਸਮਰਾਲਾ ਵਿਖੇ ਕੀਤਾ ਜਾ ਰਿਹਾ ਹੈਗਾ ਤੇ ਅੱਗੇ ਵੀ ਜੋ ਵੈਪਨਸ ਹੈ ਇਹਨਾਂ ਦੀ ਐਫਐਸਐਲ ਕਰਾਈ ਜਾਏਗੀ ਤੇ ਇਹਨਾਂ ਨੂੰ ਮੈਚ ਕੀਤਾ ਜਾਏ।